ਇਸ ਵੇਲੇ ਦੀ ਵੱਡੀ ਖਬਰ ਕੋਲਕਾਤਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਭਾਜਪਾ ਦੇ ਆਗੂ ਦੇ ਵੱਲੋਂ ਸਰਦਾਰ ਪੁਲਿਸ ਅਫਸਰ ਨੂੰ ਖਾਲਿਸਤਾਨੀ ਦੱਸਿਆ ਗਿਆ ਜਿਸ ਤੋਂ ਬਾਅਦ ਮੌਕੇ ਤੇ ਮਾਹੌਲ ਕਾਫੀ ਤਣਾਅਪੂਰਨ ਹੋ ਗਿਆ ਤੇ ਉੱਥੇ ਹੀ ਮਾਹੌਲ ਪੂਰੀ ਤਰ੍ਹਾਂ ਗਰਮਾ ਗਿਆ ਤੇ ਮੌਕੇ ਤੇ ਸਰਦਾਰ ਸਾਹਿਬ ਵੀ ਗੁੱਸੇ ਦੇ ਵਿੱਚ ਆ ਗਏ ਤੇ ਦੇਖੋ ਫਿਰ ਕਿਵੇਂ ਗਾ ਪਿਆ ਆਪੋ ਆਪ ਪੁਲਿਸ ਵਾਲੇ ਕਿਹਾ ਕਿ ਮੈਨੂੰ ਟਰੰਕਨ ਨਾ ਉਹ ਆਪ ਲੋਕ ਕੀ ਬੋਲ ਰਹੇ ਹੋ ਮੈਨੂੰ ਟਰੰਕਨ ਨਾ ਬਣਾਉਂਦਾ ਤੁਸੀਂ ਬੋਲਦੇ ਖਾਲਿਸਤਾਨੀ

तो आप मुझे खालिस्तानी बोलेंगे क्योंकि मैंने पकड़ी पहना है ये आप लोग की हिम्मत है अगर कोई पुलिस वाला पानी तो वो पानी है ये आप लोग ये आप लोग बोल रहे पुलिस ऑफिसर जिसको पानी पहना है उसको आप खालिस्तानी बोल रहे हैं ਕਿਉਂ ਕਿ ਉਹ ਆਪਣਾ ਡਿਊਟੀ ਕਰ ਰਹਾ ਹੈ ਸਰ ਕੀ ਹੋਇਆ ਸਰ ਯਾ ਯਾ ਕਮੈਂਟ ਯਾ ਟੈਕ ਸੇਇੰਗ ਵੀ ਖਾਲਿਸਤਾਨੀ ਕਿਉ ਮੈਂ ਤਰਨ ਪਰ ਇਸ ਲਈ ਕੌਣ ਬੋਲ ਰਹਾ ਹੈ ਅਰੇ ਕੀ ਬੋਲਾ ਕੀ ਬੋਲਾ ਇੱਕ ਖਬਰ ਦੇਸ਼ ਦੁਨੀਆ ਦੇ ਵਿੱਚ ਅੱਗ ਵਾਂਗ ਫੈਲ ਗਈ ਤੇ ਲੋਕਾਂ ਨੇ ਸ਼ੇਅਰ ਕਰਕੇ ਨੇਰੀਆਂ ਲਿਆ ਦਤੀਆਂ ਜਿਸ ਤੋਂ ਬਾਅਦ ਕੋਲਕਾਤਾ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਨੇ ਵੀ ਟਵੀਟ ਕਰਕੇ ਕੇਂਦਰ ਸਰਕਾਰ ਤੇ ਤਿੱਖਾ ਨਿਸ਼ਾਨਾ ਬੰਨ੍ਹਿਆ ਹੈ ਮਮਤਾ ਨੇ ਕਿਹਾ ਕਿ ਆਜ ਪਾਜਪਾ ਦੀ ਵੰਡਵਾਦੀ ਰਾਜਨੀਤੀ ਤੇ ਸੰਵਿਧਾਨਕ ਹੱਦਾਂ ਨੂੰ ਬੇਸ਼ਰਮੀ ਨਾਲ ਪਾਰ ਕਰ ਦਿੱਤੀਆਂ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਂ ਸਾਡੇ ਸਿੱਖ ਭੈਣ ਭਰਾਵਾਂ ਦੀ ਸਾਖ ਨੂੰ ਕਮਜ਼ੋਰ ਕਰਨ ਦੀ ਇਸ ਘਟਿਆ ਕੋਸ਼ਿਸ਼ ਕਰਨ ਵਾਲਿਆਂ ਦੀ ਸਖਤ ਨਿੰਦਾ ਕਰਦੀ ਹਾਂ ਜੋ ਕਿ ਸਾਡੀ ਕੌਮ ਪ੍ਰਤੀ ਉਹਨਾਂ ਦੀਆਂ ਕੁਰਬਾਨੀਆਂ ਅਤੇ اٹਟ ਦ੍ਰਿੜਤਾ ਲਈ ਸਤਿਕਾਰੇ ਜਾਂਦੇ ਨੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਬੰਗਾਲ ਦੀ ਸਮਾਜਿਕ ਸਦਭਾਵਨਾ ਦੀ ਰੱਖਿਆ ਲਈ ਦ੍ਰਿੜ ਹਾਂ ਅਤੇ ਇਸ ਨੂੰ ਭੰਗ ਕਰਨ ਦੀਆਂ ਕੋਸ਼ਿਸ਼ਾਂ ਕਰਨ ਵਾਲਿਆਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ ਸੋ ਦੋਸਤੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ